ਠੀਕ ਆ, ਜੋ ਕਿ ਡਰੱਗ ਐਡਿਕਟਿਡ ਆ, ਉਹ ਇੱਥੇ ਸੜਕ ਤੇ ਡਿੱਗ ਪਿਆ। ਨਸ਼ੇ ਦੀ ਬਹੁਤ ਜ਼ਿਆਦਾ ਓਵਰਡੋਜ਼ ਲੈ ਲਈ ਸੀ ਉਹਨੇ ਤੇ ਉਹਨੂੰ ਅਸੀਂ ਚੁੱਕ ਕੇ ਕਿਸੇ ਦੁਕਾਨ 'ਚ ਬਹਾਇਆ, ਪੱਖਾ ਪੁੱਖਾ ਚਲਾਇਆ ਤਾਂ ਕਿ ਉਹ ਠੀਕ ਹੋ ਜਾਏ, ਬਟ ਉਹ ਨੋਰਮਲ ਨਹੀਂ ਹੋਇਆ। ਕੈਂਟ ਆ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਣਾ ਚਾਹਾਂਗਾ, ਇੱਥੇ ਕੋਈ ਵੀ ਨਸ਼ਾ ਪ੍ਰੋਵਾਈਡ ਹੋ ਜਾਂਦਾ, ਚਾਹੇ ਤੁਸੀਂ ਸਮੈਕ ਪੀਣੀ ਹੈ, ਟੀਕੇ ਲਾਣੇ, ਚਰਸ ਲੈਣੀ ਹੈ, ਕੁਛ ਵੀ ਇੱਥੋਂ ਮਿਲ ਜਾਂਦਾ ਵਾ। ਯੂਥ ਦਾ ਬੇੜਾ ਗਰਕ ਹੋਣ ਡਿਆ ਇੱਥੋਂ ਦਾ। ਬੱਚੇ, ਛੋਟੇ ਛੋਟੇ ਬੱਚੇ ਨਸ਼ਿਆਂ ਤੇ ਆਉਂਦੇ ਨੇ। ਅਸੀਂ ਅੱਗੇ ਵੀ ਬੜੀ ਪ੍ਰਸ਼ਾਸਨ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ। ਹੁਣ ਤੇ ਹਾਲਾਤ ਬਦ ਤੋਂ ਬੱਤਰ ਹੋ ਗਏ। ਅੱਜ ਸਾਨੂੰ ਕੈਮਰੇ ਸਾਹਮਣੇ ਆਉਣਾ ਪੈ ਗਿਆ। ਅੱਗੇ ਪਰਸਨਲੀ ਤੌਰ ਤੇ ਮਿਲ ਕੇ ਆਉਂਦੇ ਰਹੇ ਹਾਂ, ਕਿਉਂਕਿ ਜੇ ਤੇ ਕੰਪਲੇਂਟ ਦੇਵੋ ਪੁਲਿਸ ਨੂੰ ਤਾਂ ਪੁਲਿਸ ਦਾ ਪਹਿਲਾ ਕੀ ਕੰਮ ਹੁੰਦਾ ਵਾ ਕਿ ਜਿਹਦੇ ਖਿਲਾਫ ਕੰਪਲੇਂਟ ਹੋਵੇ ਉਹਨੂੰ ਦੱਸ ਦਿੰਦੀ ਆ ਕਿ ਤੁਹਾਡੇ ਖਿਲਾਫ ਫਲਾਣੇ ਬੰਦੇ ਨੇ ਕੰਪਲੇਂਟ ਦਿੱਤੀ, ਫਿਰ ਵੈਰ ਪੈਂਦੇ ਨੇ। ਲੇਕਿਨ ਹੁਣ ਜਿਹੜੇ SHO ਸਾਹਿਬ ਆਏ ਨੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦ ਆ ਕਿ ਉਹ ਨਸ਼ੇ ਨੂੰ ਠੱਲ੍ਹ ਪਾਉਣਗੇ, ਕਿਉਂਕਿ ਨਸ਼ੇ ਨਾਲ ਕਈ ਘਰ ਉਜੜ ਗਏ ਨੇ ਤੇ ਗਾਂਹ ਕਈ ਘਰ ਉਜੜ ਜਾਣੇ। ਇਹ ਨਹੀਂ ਜੀ ਪਤਾ, ਵੇਖੋ ਇੱਥੇ ਤੇ ਇਹ ਹਿਸਾਬ ਆ, ਹੋਮ ਡਿਲੀਵਰੀਆਂ ਤੱਕ ਹੋਣ ਲੱਗ ਪਈਆਂ ਵਾ, ਕਿਉਂਕਿ ਇਹ ਇਹਨਾਂ ਨੂੰ ਜਾਣ ਦੀ ਕਿਤੇ ਲੋੜ ਪੈਂਦੀ ਨਹੀਂ ਹੈ, ਮੁੰਡੇ ਇੱਥੇ ਆ ਕੇ ਨਸ਼ਾ ਦੇ ਜਾਂਦੇ ਨੇ।
ਨਸ਼ੇ ਦੇ ਦੈਤ ਨੇ ਇੱਕ ਹੋਰ ਨੌਜਵਾਨ ਨੂੰ ਮਾਰ ਦਿੱਤਾ। ਮਹਿਜ 24 ਸਾਲਾਂ ਦਾ ਨੌਜਵਾਨ ਜਿਸ ਦੀ ਮੌਤ ਹੋਈ ਹੈ। ਨਸ਼ੇ ਦੀ ਓਵਰਡੋਜ਼ ਦੇ ਨਾਲ ਇਹ ਨੌਜਵਾਨ ਦੀ ਮੌਤ ਦੱਸੀ ਜਾ ਰਹੀ ਹੈ। ਮਾਮਲਾ ਗੁਰੂ ਨਗਰੀ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਕੈਂਟ ਦੇ ਵਿੱਚ ਇੱਕ ਨੌਜਵਾਨ ਬਲਜਿੰਦਰ ਨਾਂ ਦਾ ਨੌਜਵਾਨ ਜਿਸ ਦੀ ਮੌਤ ਹੋਈ ਹੈ। ਓਵਰਡੋਜ਼ ਦੇ ਨਾਲ ਉਸ ਦੀ ਮੌਤ ਹੋਈ ਹੈ। ਟੀਕੇ ਲਗਾਉਂਦਾ ਸੀ, ਜਿਸ ਕਰਕੇ ਉਹ ਨੌਜਵਾਨ ਦੀ ਮੌਤ ਹੋਈ, ਜਿਸ ਤੋਂ ਬਾਅਦ ਸਥਾਨਿਕ ਲੋਕਾਂ ਨੇ ਸਵਾਲ ਖੜ੍ਹੇ ਕੀਤੇ ਨੇ। ਲੋਕਾਂ ਨੇ ਸਵਾਲ ਇਹ ਖੜ੍ਹੇ ਕੀਤੇ ਨੇ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿ ਰਹੇ ਨੇ ਕਿ Punjab ਨੂੰ ਰੰਗਲਾ ਬਣਾਇਆ ਜਾਵੇਗਾ, ਇੱਥੇ ਤਾਂ ਰੰਗਲਾ ਨਸ਼ਾ ਬਣਾ ਰਿਹਾ ਹੈ Punjab ਨੂੰ। ਘਰ ਘਰ ਵਿੱਚ ਬੱਚਾ ਬੱਚਾ ਇਹ ਇਲਾਕੇ ਵਿੱਚ ਨਸ਼ਾ ਕਰ ਰਿਹਾ ਹੈ। ਸਰੇਆਮ ਘਰਾਂ 'ਚ ਨਸ਼ਾ ਵਿਕ ਰਿਹਾ, ਭਾਵੇਂ ਕਿ ਉਹ ਛੋਟਾ ਨਸ਼ਾ ਹੋਵੇ, ਚਾਹੇ ਉਹ ਸੁੱਖੇ ਦਾ ਹੋਵੇ, ਚਾਹੇ ਅਫੀਮ ਦਾ ਹੋਵੇ, ਸਾਰੇ ਨਸ਼ੇ ਵਿਕ ਰਹੇ ਨੇ ਤੇ ਮੈਡੀਕਲ ਸਰੇਆਮ ਨਸ਼ਾ ਵਿਕ ਰਿਹਾ ਤੇ ਨੌਜਵਾਨ ਚਿੱਟੇ ਦੇ ਆਦੀ ਹੋ ਰਹੇ ਨੇ। ਸਰਕਾਰ ਕੁਝ ਨਹੀਂ ਕਰ ਰਹੀ। ਵੱਡੇ ਵੱਡੇ ਵਾਅਦੇ ਜਿਹੜੇ ਉਹ ਫੋਕਲੇ ਨਿਕਲੇ ਨੇ। ਰੰਗਲਾ Punjab ਕਹਿਣ ਵਾਲੇ ਮੁੱਖ ਮੰਤਰੀ ਦਾ Punjab ਦਿਨੋਂ ਦਿਨ ਗਰਕਦਾ ਜਾ ਰਿਹਾ ਤੇ ਨਸ਼ੇ ਦੇ ਨਾਲ ਨੌਜਵਾਨਾਂ ਦੀ ਮੌਤ ਵੱਧਦੀ ਜਾ ਰਹੀ ਹੈ।
ਜੀ, ਕੀ ਨਾਮ ਹੈ, ਕਿਹੜਾ ਇਲਾਕਾ?
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਸਦਰ ਬਾਜ਼ਾਰ ਅੰਮ੍ਰਿਤਸਰ ਕੈਂਟ ਦਾ ਰਹਿਣ ਵਾਲਾ ਵਾਂ। ਅੱਜ ਤਕਰੀਬਨ 12-1 ਵਜੇ ਇੱਕ ਇੱਥੇ ਲੜਕਾ ਵਾ ਸੰਜੂ, ਠੀਕ ਆ, ਜੋ ਕਿ ਡਰੱਗ ਐਡਿਕਟਿਡ ਆ, ਉਹ ਇੱਥੇ ਸੜਕ ਤੇ ਡਿੱਗ ਪਿਆ। ਨਸ਼ੇ ਦੀ ਬਹੁਤ ਜ਼ਿਆਦਾ ਓਵਰਡੋਜ਼ ਲੈ ਲਈ ਸੀ ਉਹਨੇ ਤੇ ਉਹਨੂੰ ਅਸੀਂ ਚੁੱਕ ਕੇ ਕਿਸੇ ਦੁਕਾਨ 'ਚ ਬਹਾਇਆ, ਪੱਖਾ ਪੁੱਖਾ ਚਲਾਇਆ ਤਾਂ ਕਿ ਉਹ ਠੀਕ ਹੋ ਜਾਏ, ਬਟ ਉਹ ਨੋਰਮਲ ਨਹੀਂ ਹੋਇਆ। ਅਸੀਂ ਮੌਕੇ ਤੇ ਕੰਟੋਨਮੈਂਟ SHO ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇੱਥੇ ਮੁਲਾਜ਼ਮ ਭੇਜੇ ਨੇ ਤੇ ਹੁਣ ਉਹਨੂੰ 108 ਤੇ ਹੌਸਪੀਟਲ ਲੈ ਕੇ ਗਏ ਨੇ।
ਕੀ ਦੇਖਣ ਨੂੰ ਕੀ ਲੱਗਦਾ ਪਿਆ?
ਦੇਖਣ ਨੂੰ ਇਹੀਓ ਲੱਗਣ ਦਾ ਜੀ ਬਹੁਤ ਘੱਟ ਉਮੀਦ ਆ ਉਹਦੀ ਬਚਣ ਦੀ, ਕਿਉਂਕਿ ਬਹੁਤ ਮਾੜੇ ਹਾਲਾਤ ਨੇ ਉਹਦੇ ਤੇ ਸ਼ਾਇਦ ਹੀ ਉਹ ਬਚੇ।
ਨਸ਼ਾ ਉਹਨੇ ਕਿਹੜਾ ਕੀਤਾ ਸੀਗਾ?
ਨਸ਼ਾ ਜੀ ਕੋਈ ਵੀ, ਤੁਸੀਂ ਇਹ ਸਦਰ ਬਾਜ਼ਾਰ ਕੈਂਟ ਆ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਣਾ ਚਾਹਾਂਗਾ, ਇੱਥੇ ਕੋਈ ਵੀ ਨਸ਼ਾ ਪ੍ਰੋਵਾਈਡ ਹੋ ਜਾਂਦਾ, ਚਾਹੇ ਤੁਸੀਂ ਸਮੈਕ ਪੀਣੀ ਹੈ, ਟੀਕੇ ਲਾਣੇ, ਚਰਸ ਲੈਣੀ ਹੈ, ਕੁਛ ਵੀ ਇੱਥੋਂ ਮਿਲ ਜਾਂਦਾ ਵਾ। ਯੂਥ ਦਾ ਬੇੜਾ ਗਰਕ ਹੋਣ ਡਿਆ ਇੱਥੋਂ ਦਾ। ਬੱਚੇ, ਛੋਟੇ ਛੋਟੇ ਬੱਚੇ ਨਸ਼ਿਆਂ ਤੇ ਆਉਂਦੇ ਨੇ। ਅਸੀਂ ਅੱਗੇ ਵੀ ਬੜੀ ਪ੍ਰਸ਼ਾਸਨ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ। ਹੁਣ ਤੇ ਹਾਲਾਤ ਬਦ ਤੋਂ ਬੱਤਰ ਹੋ ਗਏ। ਅੱਜ ਸਾਨੂੰ ਕੈਮਰੇ ਸਾਹਮਣੇ ਆਉਣਾ ਪੈ ਗਿਆ। ਅੱਗੇ ਪਰਸਨਲੀ ਤੌਰ ਤੇ ਮਿਲ ਕੇ ਆਉਂਦੇ ਰਹੇ ਹਾਂ, ਕਿਉਂਕਿ ਜੇ ਤੇ ਕੰਪਲੇਂਟ ਦੇਵੋ ਪੁਲਿਸ ਨੂੰ ਤਾਂ ਪੁਲਿਸ ਦਾ ਪਹਿਲਾ ਪਹਿਲਾਂ ਕੀ ਕੰਮ ਹੁੰਦਾ ਵਾ ਕਿ ਜਿਹਦੇ ਖਿਲਾਫ ਕੰਪਲੇਂਟ ਹੋਵੇ ਉਹਨੂੰ ਦੱਸ ਦਿੰਦੀ ਆ ਕਿ ਤੁਹਾਡੇ ਖਿਲਾਫ ਫਲਾਣੇ ਬੰਦੇ ਨੇ ਕੰਪਲੇਂਟ ਦਿੱਤੀ, ਫਿਰ ਵੈਰ ਪੈਂਦੇ ਨੇ। ਲੇਕਿਨ ਹੁਣ ਜਿਹੜੇ SHO ਸਾਹਿਬ ਆਏ ਨੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦ ਆ ਕਿ ਉਹ ਨਸ਼ੇ ਨੂੰ ਠੱਲ ਪਾਣਗੇ, ਕਿਉਂਕਿ ਨਸ਼ੇ ਨਾਲ ਕਈ ਘਰ ਉਜੜ ਗਏ ਨੇ ਤੇ ਗਾਂਹ ਕਈ ਘਰ ਉਜੜ ਜਾਣੇ ਜੀ।
ਇਹ ਕਿੱਥੋਂ ਨਸ਼ਾ ਕਿੱਥੋਂ ਲੈ ਰਹੇ ਨੇ ਸਾਰੇ?
ਇਹ ਨਹੀਂ ਜੀ ਪਤਾ। ਵੇਖੋ, ਇੱਥੇ ਤੇ ਇਹ ਹਿਸਾਬ ਆ, ਹੋਮ ਡਿਲੀਵਰੀਆਂ ਤੱਕ ਹੋਣ ਲੱਗ ਪਈਆਂ ਵਾ, ਕਿਉਂਕਿ ਇਹ ਇਹਨਾਂ ਨੂੰ ਜਾਣ ਦੀ ਕਿਤੇ ਲੋੜ ਪੈਂਦੀ ਨਹੀਂ ਹੈ, ਮੁੰਡੇ ਇੱਥੇ ਆ ਕੇ ਨਸ਼ਾ ਦੇ ਜਾਂਦੇ ਨੇ।
ਤੇ ਸਰ, ਆਹ ਜਿਹੜਾ ਨੌਜਵਾਨ ਹੈ, ਇਹਦੀ ਉਮਰ ਕਿੰਨੀ ਹੈ, ਕਿੱਧਰ ਦਾ ਰਹਿਣ ਵਾਲਾ?
ਇਹ 22-24 ਸਾਲ ਤੋਂ ਜ਼ਿਆਦਾ ਉਮਰ ਨਹੀਂ ਆ। ਸੰਜੂ ਇਹਦਾ ਨਾਮ ਆ। ਪਹਿਲਾਂ ਕੈਂਟ 'ਚ ਰਹਿੰਦਾ ਸੀਗਾ, ਹੁਣ ਇਹ ਕਿਤੇ ਮਾਲਾ ਸਾਈਡ ਸ਼ਿਫਟ ਹੋ ਗਏ ਨੇ, ਬਟ ਇਹ ਇੱਥੇ ਹੀ ਘੁੰਮਦਾ ਫਿਰਦਾ ਰਹਿੰਦਾ ਵਾ।
ਕੀ ਹਾਲਾਤ ਕੀ ਹੈ ਤੁਹਾਡੇ ਇਲਾਕੇ ਦੇ ਨਸ਼ੇ ਨੂੰ ਲੈ ਕੇ?
ਹਾਲਾਤ ਬਦ ਤੋਂ ਬੱਤਰ ਹੈ ਜੀ। ਮੈਂ ਤੁਹਾਨੂੰ ਅੱਗੇ ਵੀ ਦੱਸਣ ਦਿਆਂ, ਜਿਹੜੀ ਯੂਥ ਆ ਜਾਂ ਜਨਰੇਸ਼ਨ ਗਾਂਹ ਵਾਲੀ ਆ, ਸਭ ਨਸ਼ੇ ਤੇ, ਇੱਕ ਸਿਗਰਟ ਤੋਂ ਲੈ ਕੇ ਸਮੈਕ ਤੱਕ, ਟੀਕੇ ਤੱਕ, ਸਭ ਇੱਥੇ ਨਸ਼ਾ ਚੱਲਣ ਦਿਆ।
Punjab ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ Punjab ਨੂੰ ਰੰਗਲਾ Punjab ਬਣਾਵਾਂਗੇ, ਪਰ
ਹਾਂ, ਰੰਗਲਾ Punjab ਇੱਥੇ ਭੇਜੋ ਹਾਂ ਕਿ ਜਿਹੜਾ ਕਹਿੰਦਾ ਰੰਗਲਾ Punjab, ਬੇੜਾ ਗਰਕ ਕਰਤਾ। ਲੋਕਾਂ ਦੇ ਘਰਾਂ ਦੇ ਘਰ ਉਜੜਨ ਦੇ ਨੇ, ਮਾਵਾਂ ਰੋਂਦੀਆਂ ਪਿੱਟਦੀਆਂ ਬੱਚਿਆਂ ਮਗਰ ਭੱਜਦੀਆਂ ਵਾ ਕਿ ਸਾਡਾ ਬੱਚਾ ਕਿਤੇ ਨਸ਼ਾ ਨਾ ਕਰ ਲੇ, ਤੇ ਇੱਥੇ ਹਟਦਾ ਵਾ ਕੋਈ? ਮੈਂ ਕਹਿੰਦਾ ਜਿਹੜਾ ਵੀ ਕਹਿੰਦਾ ਰੰਗਲਾ Punjab, ਇੱਕ ਵਾਰ ਕੈਂਟ ਹੀ ਭੇਜ ਦਿਓ, ਕਿਸੇ ਹੋਰ ਥਾਂ ਜਾਣ ਦੀ ਲੋੜ ਨਹੀਂ ਆ। ਬਹੁਤ ਬਦ ਤੋਂ ਬੱਤਰ ਆ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਜੀ ਇੱਥੇ।
ਤੇ ਕਦੇ ਇਲਾਕੇ ਦੇ MLA ਤੱਕ ਤੁਸੀਂ ਪਹੁੰਚ ਨਹੀਂ ਕੀਤੀ?
ਭਾਜੀ, MLA ਜਦੋਂ ਇਲੈਕਸ਼ਨ ਹੁੰਦੇ ਉਦੋਂ MLA ਸਾਡੇ ਤੱਕ ਪਹੁੰਚ ਕਰਦੇ ਤੇ ਬਾਅਦ 'ਚ ਪੁੱਛ ਗਿੱਛਣ ਉਹਨਾਂ ਨੇ ਆਣਾ ਕਿ ਅਸੀਂ ਆਣਾ? ਅਸੀਂ ਤਾਂ ਪੁਲਿਸ ਤੱਕ ਪਹੁੰਚ ਕਰਨੀ ਆ। ਉਹਨਾਂ ਨੇ ਬਾਅਦ 'ਚੋਂ ਕਹਿਣਾ ਜੀ ਥਾਣੇ ਜਾ ਕੇ ਰਿਪੋਰਟ ਲਿਖਾਓ। ਅਸੀਂ ਤਾਂ ਥਾਣੇ ਦਾ ਤੁਹਾਨੂੰ ਅੱਗੇ ਆਪ ਬੀਤੀ ਦੱਸਤੀ ਆ, ਅਸੀਂ ਥਾਣੇ ਪਹਿਲਾਂ ਹੀ ਕਹਿ ਤਾ ਹੋਇਆ ਵਾ। ਲੇਕਿਨ ਹੁਣ ਵਾਲੇ ਜਿਹੜੇ SHO ਸਾਹਿਬ ਨੇ, ਉਹਨਾਂ ਨਾਲ ਜ਼ਰੂਰ ਗੱਲ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਉਮੀਦ ਵੀ ਜਤਾਈ ਆ ਕਿ ਉਹ ਠੱਲ ਪਾਣਗੇ, ਤੇ ਬਾਕੀ ਉਹਨਾਂ ਤੇ ਡਿਪੈਂਡ ਕਰਦਾ ਉਹ ਕੀ ਕਰਦੇ ਨੇ।
Thank you, ਧੰਨਵਾਦ।
ਨਹੀਂ, ਸਾਡੇ ਸੀਨੀਅਰ ਅਫਸਰਾਂ ਨੂੰ ਪੁੱਛ ਲਓ ਜੋ ਵੀ ਹੈ।
ਥੋੜਾ ਨਹੀਂ, ਥੋੜਾ ਦੱਸ ਦਿਓ, ਤੁਸੀਂ ਆਏ ਮੌਕੇ ਤੇ ਆਏ ਮਾੜਾ ਜਿਹਾ।
ਅੱਜ ਇੱਕ ਸੂਚਨਾ ਮਿਲੀ ਸੀ ਕਿ ਆਪਣੇ ਸਦਰ ਕੈਂਟ ਕੋਈ ਨੌਜਵਾਨ ਜਿਹੜਾ ਵਾ ਗਰਮੀ ਗੁਰਮੀ ਕਰਕੇ ਚਾਹੇ ਕਿਸ ਤਰੀਕੇ ਦੇ ਨਾਲ ਇੱਥੇ ਪਿਆ ਵਾ। ਤੇ ਮਤਲਬ ਮੌਕੇ ਤੇ ਪਹੁੰਚੋ, ਜੋ ਮੌਕੇ ਤੇ ਆਇਆ ਵਾ ਤੇ ਉਹ ਪੱਖੇ ਥੱਲੇ ਪਿਆ, ਉਹਨੂੰ ਚੈੱਕ ਚੁੱਕ ਕਰਾਇਆ, ਹਾਰਟ ਬੀਟ, 108 ਤੇ ਟੈਲੀਫੋਨ ਕੀਤਾ ਵਾ, ਉਹ ਆ ਗਈ ਆ। ਬਸ ਇਹਨਾਂ ਨੂੰ ਜੋ ਵੀ ਇਹਦਾ ਡਾਕਟਰੀ ਇਲਾਜ।
ਸਰ, ਇਲਾਕਾ ਕਿਹੜਾ ਤੇ ਕਿੰਨੀ ਉਮਰ ਕਿੰਨੀ ਹੈ ਨੌਜਵਾਨ?
ਇਹ ਸਦਰ ਦਾ ਹੀ, ਇਹਦੇ ਮੰਮੀ ਡੈਡੀ ਦੀ ਡੈਥ ਦੱਸਦੇ ਹੋ ਗਈ ਹੈ ਤੇ ਬਾਕੀ ਇਹਦਾ ਪਤਾ ਕਰਦੇ ਹਾਂ ਵਾਰਸ ਕੌਣ ਆ।
ਕੀ ਨਾਂ ਕੀ ਮੁੰਡੇ ਦਾ ਪਤਾ ਮੁੰਡਾ?
ਸੰਜੇ ਨਾਂ, ਮਤਲਬ ਸੰਜੂ।
ਨਸ਼ੇ ਦਾ ਆਦੀ ਹੈ ਜੀ?
ਇਹ ਨਹੀਂ ਕੁਝ ਕਹਿ ਸਕਦੇ ਦੇਖੋ ਜੀ।
ਸਰ, ਮੁਹੱਲਾ ਵੱਲੇ ਵੀ ਕਹਿ ਰਹੇ ਕਿ ਇੱਥੇ ਨਸ਼ਾ ਬੜਾ ਵਿਕਦਾ ਤੇ ਨਸ਼ਾ ਹੀ ਕੀਤਾ ਹੋਇਆ ਉਹਨੂੰ ਕਹਿੰਦੇ।
ਨਹੀਂ, ਇਹਦੇ ਬਾਰੇ ਆਪਾਂ ਨੂੰ ਹਜੇ ਕੋਈ ਪਤਾ ਨਹੀਂਗਾ, ਬਾਕੀ ਵੈਰੀਫਾਈ ਕਰਦੇ ਹਾਂ ਸਾਰੀ।
ਸਾਹ ਹੈਗੇ ਲੜਕੇ ਚ ਜੀ?
ਹਾਂਜੀ।
ਉੱਥੇ ਸਥਾਨਕ ਲੋਕਾਂ ਨੇ ਵੀ ਕਿਹਾ ਕਿ ਇਹ ਨੌਜਵਾਨ ਨਸ਼ੇ ਦੇ ਵਿੱਚ ਜਿਹੜਾ ਲੁੱਤ ਪਿਆ ਸੀ, ਨਾ ਤਾਂ ਉਸ ਨੂੰ ਕੋਈ ਆਪਣੇ ਆਪ ਦਾ ਪਤਾ ਸੀ, ਇੰਨਾ ਲੁਪਤ ਸੀ ਨਸ਼ੇ ਦੇ ਵਿੱਚ ਕਿ ਉਸ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀ। ਤਾਂ ਜਦੋਂ ਉਸ ਨੂੰ ਹਿਲਾ ਕੇ ਦੇਖਿਆ ਤਾਂ ਉਸ ਦੀ ਪ੍ਰਾਣ ਨਿਕਲ ਗਏ ਸੀ, ਜਾਨ ਨਿਕਲ ਗਈ ਸੀ। ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਉਸ ਨੂੰ ਹਸਪੀਟਲ ਲੈ ਕੇ ਗਏ। ਗੱਲ ਤਾਂ ਇਹ ਸਵਾਲ ਖੜੇ ਕਰਨ ਵਾਲੀ ਆ ਕਿ ਨੌਜਵਾਨ ਨਸ਼ੇ ਦੇ ਆਦੀ ਹੋ ਰਹੇ ਨੇ, ਸਰਕਾਰਾਂ ਕੀ ਕਰ ਰਹੀਆਂ ਨੇ? ਸਰਕਾਰਾਂ ਨੂੰ ਲੈ ਕੇ ਲੋਕ ਵੀ ਨਾਰਾਜ਼ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ 3 ਮਹੀਨੇ 'ਚ ਨਸ਼ਾ ਬੰਦ ਕਰ ਦਿੱਤਾ ਜਾਵੇਗਾ, ਪਰ ਅੰਮ੍ਰਿਤਸਰ ਕੈਂਟ ਦੇ ਵਿੱਚ ਬੱਚਾ ਬੱਚਾ ਨਸ਼ਾ ਕਰ ਰਿਹਾ ਹੈ। ਤਾਂ ਇਸ ਨਸ਼ੇ ਦੇ ਦੈਤ ਤੇ ਨੱਥ ਕਦੋਂ ਪਾਈ ਜਾਵੇਗੀ? Punjab ਸਰਕਾਰ ਨੂੰ ਲੋਕ ਸਵਾਲ ਪੁੱਛ ਰਹੇ ਨੇ।